ਪੰਜਾਬ ਚ ਆਏ ਹੋ ਤੁਸੀਂ, ਕੀ-ਕੀ ਖਾਦਾ?
ਓਏ, ਆਲੂ ਪਰੌਂਠੇ was the first thing we got straight off the plane, ਆਲੂ ਪਰੌਂਠੇ ਤੇ ਚਾਹ।
ਚੰਡੀਗੜ੍ਹ 'ਚ ਬਹੁਤ ਸਾਰੀਆਂ ਥਾਵਾਂ ਨੇ ਹੁਣ ਜਿੱਥੇ ਬਹੁਤ ਪੰਜਾਬੀ ਦੇਸੀ ਸਟਾਈਲ ਫੂਡ ਮਿਲਦਾ ਹੈ।
3B2 ਮੈਂ ਸੁਣਿਆ।
ਚਾਹ ਤੇ ਚੂਰੀ ਤੇ ਨਹੀਂ ਲੈ ਕੇ ਜਾਣਾ?
ਚਾਹ ਤੇ ਚੂਰੀ ਕੀ ਹੁੰਦਾ?
ਹੈ?
ਚੱਲ ਝੂਠਾ।
ਉੱਥੇ ਚੂਰੀ ਦਿੰਦੇ ਆ ਕੁੱਟ ਕੇ ਦੇਸੀ ਘਿਓ ਪਾ ਕੇ।
ਓ ਮਾਈ ਗॉड, ਚੂਰੀ ਤਾਂ ਮੇਰੀ ਫੇਵਰੇਟ ਹੈ, ਮਾਸੀ ਕੁੱਟਦੀ ਹੁੰਦੀ ਸੀਗੀ। ਜਦ ਹੀ ਘਰ ਦੇ ਵਿੱਚ ਆਏ ਨਾ, ਸਾਡਾ ਘਰ ਬਿਲਕੁਲ ਹੀ ਚੇਂਜ ਹੋ ਗਿਆ। ਮੰਮੀ ਡੈਡੀ ਇੰਨਾ ਪਿਆਰ ਕਰਦੇ, ਇਹਨੂੰ ਜ਼ਿਆਦਾ ਕਰਦੇ ਆ। Abbey ਜੀ ਬਹੁਤ ਵਧੀਆ ਕੁੱਕ ਨੇ, ਪਰੌਂਠੇ, ਆਲੂ ਪਰੌਂਠੇ ਬਹੁਤ ਵਧੀਆ ਬਣਾਉਂਦੇ ਨੇ। ਘਰ ਦੀ ਸਫਾਈ ਮੈਂ ਕਰਨੀ ਹੈ, ਰਸੋਈ ਦੀ ਸਫਾਈ ਮੈਂ ਕਰਨੀ ਹੈ। ਸਾਡਾ ਫਿਰ ਤਾਂ ਹੀ ਬਣਿਆ ਰਹਿੰਦਾ ਪਿਆਰ।
ਇਹ ਸਾਡੇ ਪੰਜਾਬੀ ਭਰਾ ਨੇ, ਇਹ ਕਿੱਦਾਂ ਇਸ਼ਕ ਹੋ ਗਿਆ? ਮੈਂ ਤੇ ਇਹ ਮੰਨਦੀ ਹਾਂ ਰੱਬ ਨੇ ਬਣਾਈਆਂ ਜੋੜੀਆਂ, ਵਾਹਿਗੁਰੂ ਦਾ ਹੁਕਮ ਹੋ ਜਾਏ ਤਾਂ ਕੋਈ ਵੀ ਆਪਣਾ ਬਣ ਸਕਦਾ ਹੈ। It's nothing about ਗੋਰੇ ਕਾਲੇ। But ਤੁਹਾਡੇ ਕੋਲੋਂ ਪੁੱਛਣਾ ਚਾਹਾਂ।
ਕੋਈ ਮੈਟਰ ਨਹੀਂ ਕਰਦਾ। ਰੰਗ ਰੂਪ ਕੋਈ ਮੈਟਰ ਨਹੀਂ ਕਰਦਾ। ਇਹਦਾ ਦਿਲ ਦੀ ਤਾਰ ਜੁੜੀ ਹੋਈ ਸੀਗੀ। ਇਹਨਾਂ ਨੂੰ ਮੈਂ ਮਿਲ ਗਿਆ ਸੀਗਾ, ਅਸੀਂ ਮਿਲੇ ਸੀਗੇ ਵੇ ਹਾਊਸ ਕੰਪਨੀ ਦੇ ਵਿੱਚ ਸੀਗੇ। ਜਦੋਂ ਮੰਮੀ ਡੈਡੀ ਨੂੰ ਦੱਸਿਆ ਸੀਗਾ, ਉਹ ਮੰਨਦੇ ਨਹੀਂ ਸੀ ਲਵ ਮੈਰਿਜ ਨੂੰ, ਆਊਟ ਆਫ ਕਲਚਰ। ਉਹਨਾਂ ਨੂੰ ਡਰ ਸੀ ਕਿ ਇਹਨਾਂ ਨੇ ਕਲਚਰ ਕਿੱਦਾਂ ਸੰਭਾਲਣਗੇ, ਵਿਆਹ ਕਿੱਦਾਂ ਕਰਨਗੇ, ਆਪਣਾ ਪੰਜਾਬੀ ਸਟਾਈਲ ਹੋਊਗਾ, ਫੈਮਿਲੀ ਦੇ ਵਿੱਚ ਰਹਿਣਗੇ। ਪਰ ਜਦ ਹੀ ਘਰ ਦੇ ਵਿੱਚ ਆਏ ਨਾ, ਸਾਡਾ ਘਰ ਬਿਲਕੁਲ ਹੀ ਚੇਂਜ ਹੋ ਗਿਆ। ਮੰਮੀ ਡੈਡੀ ਇੰਨਾ ਪਿਆਰ ਕਰਦੇ, ਇਹਨੂੰ ਜ਼ਿਆਦਾ ਕਰਦੇ ਆ ਮੇਰੇ ਤੋਂ ਘੱਟ।
ਹਾਂ, ਇਹ ਤੁਸੀਂ ਵੀਡੀਓਜ਼ ਦੇ ਵਿੱਚ ਵੀ ਦੱਸ ਚੁੱਕੇ ਹੋ ਵੈਸੇ।
ਹਾਂਜੀ।
ਆਲੂ ਦੇ ਪਰੌਂਠੇ ਤੋਂ ਲੈ ਕੇ ਪੰਜਾਬੀ ਫੂਡ ਦੇ ਵਿੱਚ ਕੀ ਕੀ ਤੁਸੀਂ ਲਰਨ ਕੀਤਾ ਇਹਨਾਂ ਤੋਂ?
ਹਾਂਜੀ, ਬਹੁਤ ਵਧੀਆ, ਪੰਜਾਬੀ ਫੂਡ ਸਭ ਤੋਂ ਬੈਸਟ। ਹਾਂ, ਆਲੂ ਪਰੌਂਠੇ ਤੇ ਸਾਗ ਰੋਟੀ, ਸੋ ਗੁੱਡ।
ਸੋ ਪੰਜਾਬ ਚ ਆਏ ਹੋ ਤੁਸੀਂ, ਕੀ-ਕੀ ਖਾਦਾ?
ਓਏ, ਆਲੂ ਪਰੌਂਠੇ was the first thing we got straight off the plane, ਆਲੂ ਪਰੌਂਠੇ ਤੇ ਚਾਹ।